ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਤੇ ਹੁਣ ਜਿਹੜਾ ਟਾਈਮ ਹੈ ਜੀ, 10 ਵੱਜ ਚੁੱਕੇ ਨੇਗੇ ਤੇ ਆਪਾਂ ਨੇ ਸਾਰੇ ਕੰਮ ਨਿਬੇੜ ਲਏ ਸੀਗੇ ਤੇ ਹੁਣ ਆਪਾਂ ਤਿਆਰ ਹੋ ਗਏ ਹਾਂ ਜੀ ਤੇ ਆਪਾਂ ਚੱਲੇ ਹਾਂ ਜੀ ਚਾਚੀ ਜੀ ਕੋਲੇ, ਚਾਚੂ ਜੀ ਕੋਲ। ਤੇ ਆਪਾਂ ਜਿਨ੍ਹਾਂ ਦਾ ਬਲੌਗ ਨਹੀਂ ਸ਼ੇਅਰ ਕੀਤਾ ਸੀਗਾ ਵਿਆਹ ਦਾ, ਤੇ ਆਪਾਂ ਚੱਲੇ ਹਾਂ ਜੀ ਅੱਜ ਉਹਨਾਂ ਨੂੰ ਮਿਲਣ। ਤੇ ਤੁਸੀਂ ਸਾਰੇ ਜਾਣੇ ਬਲੌਗ ਜ਼ਰੂਰ ਦੇਖਿਓ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣ ਬਲੌਗ ਕਿੱਦਾਂ ਦਾ ਲੱਗਿਆ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਜੀ ਤੇ ਇਹ ਤੁਹਾਨੂੰ ਦਿਖਾਉਣੇ ਆਗੇ। ਚਲੋ ਜੀ, ਆਪਾਂ ਆ ਗਏ ਸੀਗੇ ਤੇ ਇੱਧਰ ਮਾਸੀ ਜੀ ਕੀ ਕੋਠੀ ਰੈਡੀ ਹੋ ਰਹੀ ਹੈਗੀ ਤੇ ਕਹਿੰਦੇ ਪਹਿਲਾਂ ਕੋਠੀ ਦੇਖ ਜਾਓ। ਤੇ ਇਹ ਵੀ ਬਲੌਗ ਬਣਾਉਂਦੇ ਨੇ ਜੀ, ਤੁਸੀਂ ਦੇਖਿਆ ਹੀ ਹੋਣਾ, ਆਪਾਂ ਵੀਡੀਓ ਵੀ ਸ਼ੇਅਰ ਕੀਤੀ ਹੋਈ ਹੈ ਜੀ ਪਹਿਲਾਂ, ਤੇ ਸਾਰੇ ਜਾਣਦੇ ਹੋਵੋਗੇ ਇਹਨਾਂ ਨੂੰ।
ਨਾ
ਵਧੀਆ ਆਈ ਸੀ। ਹਾਂ, ਉਹਦਾ ਡਰਾਇੰਗ ਰੂਮ ਉਦੋਂ ਤਾਂ ਦੇਖਿਆ ਐ ਲੱਗਦੀ ਸੀ ਹਨਾ ਵੀ ਕੋਠੀ ਛੋਟੀ ਛੋਟੀ ਜਿਹੀ ਵੀ ਕਮਰੇ ਸਾਰੇ।
ਹਾਂ, ਨਹੀਂ ਵਧੀਆ ਹੈਗੀ, ਖੁੱਲੇ ਆ।
ਹਾਂ, ਹੁਣ ਤਾਂ ਠੀਕ ਲੱਗਦੀ ਹੈ।
ਸਾਡੇ ਰਸੋਈ ਤੋਂ ਪਸੰਦ ਆਈ ਹੈਗੀ, ਉਹ ਕਹਿੰਦਾ ਵੀ ਰੱਖ ਲਓ, ਮੰਮੀ ਉਹਦੇ ਨਾਲ ਦੀ ਪਾਉਣੀ ਹੈ।
ਵਧੀਆ ਲੱਗੀ।
ਮੈਨੂੰ ਉਹ ਤੋਂ ਪਸੰਦ ਆ ਗਈ ਸੀ।
ਅੱਛਾ,
ਵਧੀਆ ਖੁੱਲੇ ਨੇ, ਨਹੀਂ ਹੈਗੇ।
ਨਾ ਠੀਕ ਨੇ, ਨਾ ਤਾਂ ਬਾਹਲੇ ਵੱਡੇ ਨੇ, ਨਾ ਛੋਟੇ ਨੇ, ਦਰਮਿਆਨੇ ਜਿਹੇ ਨੇ।
ਹਾਂ।
ਆ ਪੇਟੀਆਂ ਪਰ ਫਿਰ ਪੇਟੀਆਂ ਦਾ ਦੇਖੋ ਕੌਣ ਭਾਲਦਾ ਹਨਾ ਇੰਨੀਆਂ।
ਹਾਂ। ਨਾ ਨਾ, ਬਹੁਤ ਠੀਕ ਹੈ।
ਅਲਮਾਰੀ ਅਲਮੂਰੀ ਟਿਕੂਗੀ ਇਸ ਤਾਂ। ਚਲੋ ਪੇਟੀ ਤਾਂ ਹੁਣ ਸੰਦਾਂ ਸੁੰਦਾਂ ਵਾਲੇ ਸਟੋਰਾਂ 'ਚ ਟਿਕ ਜਾਂਦੀਆਂ ਨੇ ਪੇਟੀਆਂ, ਕਿਹੜਾ ਹੁਣ ਆਪਾਂ ਖੋਲਦੇ ਆਂਗੇ।
ਹਾਂ। ਹਾਂ, ਵਧੀਆ ਹੈਗੀ, ਉਹੀ ਲੱਗਦਾ ਸੀ ਭੀੜੀ ਜੀ ਹੈਗੀ।
ਪਹਿਲਾਂ ਹੀ ਲੱਗਦੀ ਹੁੰਦੀ ਹੈ। ਆ ਬਾਥਰੂਮ ਆ ਗਿਆ, ਕੂਲਰ ਇੱਧਰ ਆ ਗਿਆ।
ਹੂੰ।
ਆਹ ਰੂਮ ਵਿੱਚ ਦੀ ਮੈਂ ਤੁਹਾਨੂੰ ਸਾਰੇ ਇੱਧਰ ਨਿਗਾਹ ਰਿਹਾ ਕਰੂਗੀ। ਆਹ ਮੋਰੀਆਂ 'ਚ ਆ ਦੇਖੋ, ਮੈਂ ਦਾ ਜਿਹੜਾ ਬਰਾਂਡਾ ਇਹ ਨਾਲ ਹੀ ਆ ਗਿਆ ਮੱਝਾਂ ਦਾ, ਇੱਥੋਂ ਹੀ ਪਤਾ ਲੱਗ ਜਾ ਕਰੂਗਾ ਮੋਰੀ ਵਿੱਚ ਦੀ।
ਹੂੰ।
ਤਾਂ ਹੀ ਨਾਲ ਹੀ ਅਟੈਚ ਹੋ ਗਿਆ ਬਸ, ਇੱਥੋਂ ਦੀ ਪਤਾ ਲੱਗ ਜਾ ਕਰੂਗਾ ਮੱਝਾਂ ਮੁੱਝਾਂ ਦਾ। ਖੁੱਲ੍ਹ ਕਰ ਜੇਗੀ। ਉਹ ਨੀਰੇ ਵਾਲੇ ਦਾ ਗੇਟ ਆ ਗਿਆ ਵਿੱਚ, ਦੇਖੋ ਇੱਕ ਗੇਟ ਨੀਰੇ ਵਾਲੇ ਦਾ ਬਾਹਰਲੇ ਪਾਸੇ ਰਹਿ ਗਿਆ, ਜਿਹੜਾ ਜਦੋਂ ਨੀਰਾ ਪਾਉਣਾ ਕਰਨਗੇ ਵੱਡਾ ਗੇਟ।
ਠੀਕ ਆ, ਵੱਡੇ ਗੇਟ ਆ ਗਏ। ਹਾਂ ਹਾਂ, ਨਾ ਬਹੁਤ ਸੋਹਣੀ ਕੋਠੀ ਬਣੀ ਆ।
ਵਧੀਆ ਬਣ ਗਈ। ਬਾਕੀ ਫਿਰ ਜਦੋਂ ਤਿਆਰ ਹੋ ਫਿਰ ਪਤਾ ਲੱਗੂਗਾ ਹਨਾ।
ਹੂੰ। ਹਾਂ ਹਾਂ, ਨਾ ਉਹ ਵੀ ਵਧੀਆ ਦੁਬਾਰਾ ਵੀ।
ਇੱਕ ਆ ਦਿਖਾ ਬਾਥਰੂਮ
ਹੂੰ।
ਉਹ ਪੂਜਾ ਰੂਮ ਹੈ।
ਉਹ ਛੋਟਾ।
ਹਾਂ, ਉਹ ਕਰ ਲਓ। ਇਹ ਹੁਣ ਤਾਂ ਨਹੀਂ ਪਤਾ ਨੀ ਕੀ ਹੋ ਰਿਹਾ, ਹੁਣ ਫੋਨ ਨੂੰ ਕੋਈ ਨੁਕਸ ਹੋ ਪੈ ਗਿਆ ਇਹਦੇ ਵਿੱਚ।
ਇਹ ਵੀਡੀਓ ਫੋਟੋ ਡਿਲੀਟ ਕਰਨੀ ਪੈਣੀ ਹੈ ਤੈਨੂੰ।
ਭਰ ਜਾਂਦੀਆਂ ਨੇ ਨਾ, ਫੋਨ ਭਰ ਹੀ ਜਾਂਦੇ ਨੇ ਬਾਹਰ।
ਹੂੰ।
ਉਹ ਦੇਖੋ ਉੱਥੇ ਹੋ ਗਈ ਹੈ ਤਾਂ ਗਿਆ ਬਾਹਰ ਗੇਟ ਉਹਦਾ।
ਕਿੱਥੇ ਮੈਂ ਦੇਖ ਕੇ ਆਵਾਂ।
ਨਾ ਹੈਗਾ।
ਚੈੱਕ ਕਰੀ ਆਉਂਦੇ ਬਾਹਰ ਗੇਟ ਦਾ।
ਬਹੁਤ ਬੜੀ ਨਹੀਂ ਸਰ। ਧੁੱਪ ਇੱਕੋ ਲਗਤ ਕਿੰਨੀ ਪੈਣ ਲੱਗੀ ਗਰਮੀ।
ਇੱਕ ਮੰਜ਼ਲ ਹੋਰ ਚੜ੍ਹ।
ਹੋਰ ਹੁਣ ਮੈਂ ਤਾਂ ਗੇਟ ਨੂੰ ਦੱਸਿਆ ਤਾਂ ਹੈਗਾ ਵੀ ਗੇਟ ਹੈਗਾ ਬਾਹਰ।
ਫਿਰ ਉਹਨਾਂ ਨੂੰ ਦੇਖੀ ਨਹੀਂ ਪਤਾ। ਇਹ ਤਾਂ ਹੁਣੀ ਤਿਆਰ ਕਰ ਲੂੰਗੀ।
ਹੁਣ ਬਸ ਐਂ ਉਹ ਚੱਲੀ ਤਾਂ ਜਾਂਦਾ ਕੰਮ ਇਹ ਤਾਂ ਹੁਣ।
ਨਾ ਵੀ ਇਹ 'ਚ ਤਾਂ ਬਸ ਆ ਜਾਏਂਗੀ ਤੂੰ ਹੁਣ।
ਹਾਂ, ਗਰਮੀ ਦੇ ਸੀਜ਼ਨ ਤੋਂ ਬਾਅਦ ਆ ਜੀ।
ਹਾਂ।
ਗਰਮੀ ਦੇ ਸੀਜ਼ਨ ਤਾਂ ਲਾ ਦੂੰਗੀ ਇੱਥੇ, ਗਰਮੀ ਦੇ ਸੀਜ਼ਨ ਤੋਂ ਬਾਅਦ ਆਉਂਗੀ।
ਚਲੋ ਜੀ, ਆਪਾਂ ਸਾਰੇ ਘਰਾਂ ਦੇ ਜਾ ਆਏ ਸੀਗੇ ਤੇ ਮੈਂ ਤਾਂ ਉੱਥੇ ਬੈਠ ਗਈ ਸੀਗੀ ਚਾਚੀ ਚਾਚੂ ਜੀ ਹੋਰਾਂ ਕੋਲੇ, ਤੇ ਉੱਥੇ ਬੈਠ ਕੇ ਚਾਚੀ ਹੋਰੀ ਕਹਿੰਦੇ ਅੱਜ ਲੀਡੋ ਖੇਡ ਲੈਂਦੇ ਆਪਾਂ, ਤੇ ਤਾਂ ਕਰਕੇ ਆਪਾਂ ਵੀਡੀਓ ਬਾਕੀ ਘਰਾਂ ਦੀ ਨਹੀਂ ਬਣਾ ਪਾਏ ਤੇ ਆਪਾਂ ਇੰਨੀ ਕੁ ਵੀਡੀਓ ਬਣਾਈ ਸੀਗੀ ਬਲੌਗ। ਤੇ ਹੁਣ ਆਪਾਂ ਆ ਗਏ ਹਾਂ ਜੀ ਖੇਤ ਤੇ ਆਪਾਂ ਲਾ ਰਹੇ ਹਾਂ ਜੀ ਸਬਜ਼ੀਆਂ। ਤੇ ਹੁਣ ਆਪਾਂ ਲਾਵਾਂਗੇ ਜੀ ਗਰਮੀਆਂ ਵਾਲੀਆਂ ਸਬਜ਼ੀਆਂ, ਕਿਉਂਕਿ ਸਿਆਲ ਵਾਲੀਆਂ ਤਾਂ ਆਪਾਂ ਪੱਟਤੀਆਂ ਸੀਗੀਆਂ ਤੇ ਹੁਣ ਮੌਸਮ ਚੇਂਜ ਹੋ ਗਿਆ ਜੀ, ਹੁਣ ਗਰਮੀਆਂ ਦੀਆਂ ਸਬਜ਼ੀਆਂ ਲੱਗਣਗੀਆਂ ਤੇ ਸਟਾਰਟ ਹੋ ਗਈਆਂ ਹੁਣ ਗਰਮੀਆਂ ਤੇ ਗਰਮੀ ਬਹੁਤ ਜ਼ਿਆਦਾ ਹੋਣ ਲੱਗ ਗਈ। ਤੇ ਆਪਾਂ ਲਾ ਰਹੇ ਸੀਗੇ ਸਬਜ਼ੀਆਂ ਜੀ।
ਚੌਲਾਂ ਦੀ ਲਾਵਾਂਗੇ ਚਾਰ ਚਾਰ ਭਿੰਡੀਆਂ, ਕੱਦੂ, ਤੋਰੀਆਂ। ਮੈਂ ਲਾਵਾਂ। ਵਿਹਲਾ ਹੁਣ ਕਿਹੜੀ ਸਾਈਡ ਲਾਉਣੀ ਹੈ?
ਇੱਧਰ ਮੈਨੂੰ ਲੋਟ।
ਚਲੋ ਜੀ, ਆਪਾਂ ਲਿਆਂਦਾ ਨਵਾਂ ਚੁੱਲ੍ਹਾ। ਆਪਣੇ ਪਹਿਲਾਂ ਚੁੱਲ੍ਹਾ ਸੀ, ਉਹ ਖਰਾਬ ਹੋ ਗਿਆ, ਫਿਰ ਆਪਾਂ ਨੇ ਛੋਟਾ ਲਿਆਂਦਾ ਸੀ ਵੀ ਗਰਮੀਆਂ 'ਚ ਬਾਹਰੇ ਧਰਿਆ ਜਾਂਦਾ ਕੱਲੀ ਜਾਣੀ ਤੋਂ ਚੱਕ ਕੇ। ਇਹ ਵੀ ਪਤਾ ਨਹੀਂ ਕੀ ਹੋ ਗਿਆ, ਇਹ ਵੀ ਖਰਾਬ ਜੇ ਹੋ ਗਿਆ ਇਹ। ਹੁਣ ਆਪਾਂ ਲੈ ਕੇ ਆਏ ਨਵਾਂ ਚੁੱਲ੍ਹਾ ਹੋਰ। ਹੁਣ ਇਹਨੂੰ ਇੱਥੇ ਹੀ ਰੱਖਾਂਗੇ, ਇਹਨੂੰ ਚੱਕਦੇ ਨਹੀਂ ਹੈਗੇ ਬਾਹਰੇ। ਆਪਾਂ ਦੋ ਵਾਲੀ ਲੈ ਕੇ ਲਿਆਂਦਾ ਗਾ, ਤਿੰਨ ਵਾਲਾ ਨਹੀਂ ਲਿਆਂਦਾ ਹੈਗਾ। ਤੇ ਡੈਡੀ ਕਹਿੰਦਾ ਜੇ ਤਿੰਨ ਵਾਲਾ ਲੈਣਾ ਉਹ ਲੈਣਾ ਹੋਏ, ਦੋ ਵਾਲਾ ਠੀਕ ਆ ਆਪਾਂ ਨੂੰ ਤਾਂ। ਕਿਹੜਾ ਬਾਹਲਾ ਜ਼ਿਆਦਾ ਕੰਮ ਚੁੱਲ੍ਹੇ ਦਾ ਹੋਗਾ। ਭਾਈ ਕਹਿੰਦਾ ਜਦੋਂ ਕੰਮ ਕਰੋਗੇ, ਕਹਿੰਦਾ ਤੁਸੀਂ, ਕਹਿੰਦਾ ਨਾਲ ਹੁੰਦੇ, ਕਹਿੰਦਾ ਆਹ ਨਹੀਂ ਕੱਪੜਾ ਨਹੀਂ, ਕਹਿੰਦਾ ਇਹਦੇ ਉੱਪਰ ਫੇਰਨਾ ਹੈਗਾ, ਕਹਿੰਦਾ ਫਿਰ ਆਹ ਖਰਾਬ ਹੋ ਜਾਂਦਾ। ਕਹਿੰਦਾ ਜਦੋਂ ਠੰਡਾ ਹੋ ਜਾ ਕਰੂ, ਕਹਿੰਦਾ ਫੇਰ ਉਹ ਤੋਂ ਬਾਅਦ ਸਾਫ਼ ਕਰਿਆ ਕਰੇ ਉਹਨੂੰ। ਅੱਜ ਤਾਂ ਆਪਣਾ ਸਾਰਾ ਦਿਨ ਆਈਂ ਲੰਘ ਗਿਆ। ਸਾਰਾ ਦਿਨ।
ਹੈਲੋ। ਹਾਂ।
ਨਹੀਂ, ਮੈਂ ਤਾਂ ਮਾਸੀ ਦੀ ਮਾਰੀ ਗਈ ਸੀ ਨਾ, ਮਾਸੀ ਨਹੀਂ ਮਿਲੀ ਹੈਗੀ। ਸਾਰਾ ਦਿਨ ਆਈਂ ਲੰਘ ਗਿਆ। ਸਿਖਰ ਦੁਪਹਿਰਾ। 11 ਵਜੇ ਗਈਆਂ ਤੇ ਆਪਾਂ 2 ਵਜੇ ਆਏ ਮੁੜ ਕੇ। ਮੈਂ ਤਾਂ ਅੱਜ ਮਾਸੀ ਹੋਊਗੀ ਘਰ, ਮੈਂ ਤਾਂ ਜਾ ਆਉਂਗੀ।
ਮੈਂ ਐਲਬਮ ਦੇਖਣੀ ਸੀਗੀ ਵਿਆਹ ਦੀ ਹਜੇ, ਉਹ ਕਹਿੰਦੇ ਬੀਬੀ ਹੋਰੀ ਲੈ ਗਏ। ਆਥਣੇ ਹੁਣ ਤਾਂ ਆ ਗਏ ਹੋਣਗੇ। ਹਾਂ, ਆ ਗਏ। ਪਾਵਨ ਨੇ ਸਟ੍ਰੀਕ ਪਾ ਰੱਖੀ ਆ।
ਕਿੰਨੇ ਦਿਨ ਹੋ ਗਏ ਤੇ 10-12 ਦਿਨ ਹੋ ਗਏ। ਫਿਰ ਉਹ ਵੀ ਕਹਿੰਦੇ ਸੀ ਅੱਜ ਜਾਂਦੀ ਆ ਪਤਾ ਲੈਣ, ਅੱਜ ਜਾਂਦੀ ਆ। ਕਦੇ ਕੋਈ ਦਿੱਕਤ, ਕਦੇ ਕੋਈ ਦਿੱਕਤ। ਇਹ ਤੇ ਵੀ ਸੀਮੈਂਟ ਲਾਉਣ ਵਾਲਾ ਹੈਗਾ। ਇਹ ਤਾਂ ਨਹੀਂ ਹੁਣ ਚੱਕਦੇ ਨਹੀਂ ਆ, ਆਹ ਦੇਖੋ।
ਹੂੰ।
ਚਲੋ ਇੱਧਰ ਆਪਣੇ ਸਵੇਰ ਵਾਲੇ ਕੱਖ ਪਾਤੇ ਜੀ। ਹੁਣ ਟਾਈਮ ਬਹੁਤ ਕਿੰਨਾ ਹੋ ਗਿਆ? 7 ਵੱਜ ਗਏ ਹੋਣਗੇ।
7 ਵੱਜਣ ਚ 8 ਮਿੰਟ ਰਹਿ ਗਏ।
ਆਪਾਂ ਸਮਰ ਕੇ ਗੋਹਾ ਸਿੱਟਦੀ, ਫਿਰ ਸਵੇਰੇ ਜ਼ਿਆਦੇ ਹੋ ਜਾਂਦਾ ਗਾ।
ਸਵੇਰੇ ਆਪਾਂ ਨੇ ਜਾਣਾ ਵੀ ਹੈ, ਛੇਤੀ ਕੰਮ ਨਿਬੇੜਨੇ ਆ।
ਹੁਣ ਬੱਸ ਤੇ ਜਾਵਾਂਗੇ ਆਪਾਂ।
ਬੱਸ ਤੇ ਜਾਣਾ ਪਊਗਾ।
ਚਲ ਦੇਖਦੇ ਹਾਂ ਸਵੇਰੇ।
ਹਜੇ ਖੁਸ਼ੀ ਦੀ ਮੰਮੀ ਕਹਿੰਦੀ ਸੀ, ਕਹਿੰਦੀ ਮੈਂ ਫੋਨ ਕਰ ਦੂੰਗੀ ਹੱਥ ਨੇ ਵੀ ਕੌਣ ਜਾਊਗਾ।
ਉਹ ਕਹਿੰਦੀ ਜਾਵਾਂਗੇ ਤਾਂ ਹੈਗੇ, ਕਹਿੰਦੀ ਵੀ
ਪਰ ਆਏ ਨਹੀਂ ਪਤਾ ਹੈਗਾ ਵੀ ਡੈਡੀ ਜਾਊਗਾ ਜਾਂ ਫਿਰ ਖੁਸ਼ੀ ਦੀ ਮੰਮੀ ਜਾਊਗੀ ਨਾਲ।
ਸਲਾਹ ਤਾਂ ਉਹਦੇ ਡੈਡੀ ਦੀ ਆ ਵੀ ਉਹ ਜਾਊਗਾ।
ਮੈਂ ਤਾਂ ਕਿਹਾ ਸੀ ਮੈਂ ਕਿਹਾ ਜਦੋਂ ਤੁਸੀਂ ਪਿੰਡ ਜਾਓਗੇ ਵੀ ਨਾਲ ਹੀ ਤੁਸੀਂ ਵਗ ਜਿਓ, ਵੀ ਉੱਧਰ ਹੀ ਨਾਲੇ ਤੁਸੀਂ ਐਡਮਿਸ਼ਨ ਕਰਵਾਇਆ ਹੋਇਆ, ਨਾਲ ਉਹਨਾਂ ਨੂੰ ਚੜਾ ਲਾਂਗੇ ਖੁਸ਼ੀ ਨੂੰ ਉੱਥੋਂ ਰਾਹ 'ਚੋਂ, ਬੱਸ ਸਟੈਂਡ 'ਚੋਂ, ਦੋਦੜੇ 'ਚੋਂ, ਜਿੱਧਰ ਦੀ ਬੱਸ ਲੰਘੂਗੀ, ਵੀ ਨਾਲ ਹੀ ਫਿਰ ਤੁਸੀਂ ਗਾਹਾਂ ਹੀ ਵਗ ਜਿਓ।
ਚਲ ਦੇਖਦੇ ਹਾਂ ਸਵੇਰੇ ਕੀ ਬਣਦਾ ਗਾ।
ਉਹਦੀ ਮੰਮੀ ਹੋਰੀ ਅੱਜ ਤਾਂ ਰਹਿੰਦੇ ਹੋਣਗੇ।
ਨਾ ਵਾਗੇ।
ਵਗ ਗਏ।
ਉਹ ਕਹਿੰਦੀ ਸੀ, ਕਹਿੰਦੀ ਬਸ ਜਾਂਦੇ ਹੱਥ ਨਹੀਂ ਜਾਵਾਂਗੇ ਵੀ ਫਿਰ ਘਰੇ ਔਖਾ ਦਾ। ਉਹ ਵੀ ਨਾਲ ਸੀ।
ਰੋਸ਼ਨ।
ਹਾਂ, ਉਹ ਵੀ ਹਟ ਗਿਆ ਸਕੂਲ ਚੋਂ।
ਬਹੁਤ ਜਾਣੇ ਹਟ ਗਏ।
ਐਂ ਤਾਂ ਕਹਿੰਦੀ ਬਹੁਤ ਬੱਚੇ ਹਟ ਗਏ ਸਕੂਲ ਚੋਂ। ਖੜ ਜਾ, ਕਿਵੇਂ ਮਾਰੀ ਜਾਂਦੀ ਉਹਦੇ ਕੱਟੀ ਦੇ, ਦੇਖੀ। ਖੜ ਜਾ, ਖੜ ਜਾ, ਤੂੰ ਸਿੰਗਾਂ ਤੇ ਚੱਕ ਲੂਗੀ ਲੈ।
ਉਹਦੀ ਰੱਸੀ ਫਸਾ ਰੱਖੀ ਐ।
ਚੱਲ ਉਧਰ, ਇੱਧਰ ਆਪਦੇ ਕੱਖ ਤਾਂ ਹੱਦ ਨਹੀਂ ਆਉਂਦੇ ਤੈਥੋਂ। ਲੈ ਪੀਤੀ ਉਹਦੀ ਲੱਗ ਗਈ ਚੁੰਨੀ।
ਆ ਚੁੰਨੀ ਚੱਬਣ ਲੱਗ ਗਈ।
ਇਹਨੂੰ ਇਹ ਬਾਹਲੀ ਗੰਦੀ ਆਦਤ ਪੈ ਗਈ।
ਛੱਡ ਚੁੰਨੀ ਚ, ਦੇਖੀ ਲੈ ਖਿੱਚੀ ਜਾਂਦੀ ਆ ਉਹਨੂੰ।
ਹਾਂ, ਐਂ ਕਰਦੀ ਮਾੜਾ ਵੀ ਢਿੱਲ ਹੋ ਜਾ।
ਉਹਦੇ ਉੱਤੇ ਨਾ ਚੜ ਜੀ। ਲੈ ਇਹਨੇ ਕਿ ਪੈਰ ਰੱਖੀ ਜਾਂਦੀ ਐ। ਇੱਧਰ ਹੋ ਤੂੰ।
ਆਪੇ ਆ ਜੂਗੀ, ਆਪੇ ਆ ਜੂ, ਆਪੇ ਆ ਜੂ, ਆਪੇ ਆ ਜੂ।
ਹਾਏ ਹਾਏ,
ਵਿਚਾਰੀ ਦੇ ਇਹਦੇ ਟੀਕੇ ਲਵਾਏ ਨੇ, ਡਾਕਟਰ ਕਹਿੰਦਾ ਵੀ, ਕਹਿੰਦਾ ਕਮਜ਼ੋਰੀ ਜ਼ਿਆਦਾ ਹੈਗੀ, ਕਹਿੰਦਾ ਟੀਕੇ ਲਵਾਉਂਦੇ ਰਹੋ ਇਹਦੇ, ਕਹਿੰਦਾ ਵੀ ਐਂ ਨੀ ਪਤਾ ਮਰ ਮੁਰ ਜਾਵੇ।
ਕਾਹਨੂੰ ਐ ਬੋਲਦੀਆਂ?
ਨਾ ਮੈਂ ਦੱਸਿਆ ਹੈਗਾ ਵੀ ਐਂ ਕਹਿੰਦੀ ਹੈਗਾ ਵੀ ਇਹਦੇ ਟੀਕੇ ਲਵਾਉਂਦੇ ਰਹੋ। ਕਿਹੜਾ ਕਹਿੰਦਾ ਹੋਰ ਡਾਕਟਰ ਕੱਖ ਤਾਂ ਖਾਂਦੀ ਹੈ ਕਿ ਪਾਣੀ ਵੀ ਪੀਂਦੀ ਹੈ ਵਧੀਆ।
ਕੱਖ ਤਾਂ ਵਧੀਆ ਖਾਂਦੀ ਐ ਇਹ, ਪਰ ਇੰਨੀ ਕਮਜ਼ੋਰੀ ਕੀ ਕਾਹਤੋਂ? ਗਰਮੀ ਆ ਬਈ ਹੁਣ ਜ਼ਿਆਦੇ।
ਬੰਨ ਪੈ ਗਿਆ ਇਹਦੇ।
ਬੰਨ ਕੀ?
ਗੋਹੇ ਦਾ, ਗੋਹਾ ਨਹੀਂ ਕਰਦੀ ਹੈਗੀ, ਗੋਹੇ ਦਾ ਬੰਨ ਪੈ ਗਿਆ। ਉਹ ਕਹਿੰਦੇ ਵੀ ਟੀਕੇ ਟੂਕੇ ਲਵਾ ਦਿਓ ਵੀ ਨਹੀਂ ਲੱਤਾਂ ਤੋਂ ਬਈ।
ਅੱਛਾ।
ਪਹਿਲਾਂ ਵੀ ਆਪਣੇ ਉਹ ਕੱਟੀ ਲੱਤਾਂ ਤੋਂ ਬੈਠ ਗਈ ਸੀ, ਜਿਹੜਾ ਉਹਨਾਂ ਨੂੰ ਦਿੱਤੀ ਗਈ ਤੇ ਨਾਨਕੇ ਨੂੰ। ਉਹ ਤਾਂ ਵਿਚਾਰੀ ਆਪਦੀ ਹਿੰਮਤ ਨਾਲ ਆਪ ਹੀ ਉੱਠ ਖੜੀ। ਆਪਾਂ ਤਾਂ ਰੱਸਾ ਲਾਤਾ ਸੀ ਵਿਚਾਰੀ ਦਾ ਉਹਦਾ।
ਹੁਣ ਤਾਂ ਵਧੀਆ ਹੋ ਰਹੀ ਆ ਉਹ ਵੀ। ਉਹ ਉਦਣ ਦੇਖੀ ਸੀਗੀ ਆਪਾਂ ਨੇ।
ਹਾਂ, ਦੇਖੀ ਬੋਲ ਪਛਾਣਦੀ ਆ ਉਹ, ਜਦੋਂ ਬੋਲਦੇ ਆ ਝਾਕਦੀ ਹੈਗੀ। ਆਹ ਕੱਖ ਵੀ ਵਧੀਆ ਖਾਂਦੀ ਹੈਗੀ।
ਚੱਕ ਲੱਗ ਗਈਆਂ ਦੋਨੇ ਭੈਣਾਂ।
ਪਤਾ ਕਿੱਦੀ ਆ, ਕਿੱਦੀ
ਆ ਤਾਂ ਛੋਟੀ ਮੈਂ ਆ, ਵੱਡੀ ਪੁਨੀਤ ਆ।
ਕਿੱਦੀ ਆ, ਕਿੱਦੀ।
ਮੈਂ ਤੇ ਡਾਕਟਰ ਕਰਕੇ ਕਹਿੰਦਾ ਕਿਉਂ ਨਹੀਂ ਤੁਹਾਨੂੰ ਦੱਸਿਆ ਹੈਗਾ, ਕਹਿੰਦਾ ਇੰਨੇ ਦਿਨਾਂ ਦਾ ਬੰਨ ਪੈ ਰਿਹਾ ਹੈ। ਉਹ ਮੈਨੂੰ ਐਂ ਵੀ ਚੱਲ ਲੱਗ ਜੂਗਾ ਆਹ ਕਰਨਾ। ਲਾਈਟ ਨਹੀਂ ਯਾਦ ਰਹੀ ਹੈਗੀ ਵੀ ਇੱਥੇ ਲੈ ਕੇ ਉਹ ਕਰ ਦੋ ਲਾਈਟ।
ਆ ਲਾਈਟ ਲੱਗਦੀ ਨਹੀਂ?
ਲੱਗਦੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਇਹ ਮੈਨੂੰ ਲੱਗਦਾ ਜਿੱਦਣ ਉਦਣ ਲਾਈਟ ਜੀ ਗਈ ਹੈਗੀ ਰਾਤ ਨੂੰ, ਉਦੋਂ ਬਾਅਦ ਇਹ ਪੱਖਾ ਵੀ ਜਦੋਂ ਮੈਂ ਸੁੱਚ ਲਾ ਕੇ ਗਈ ਹੈਗੀ, ਆ ਤਾਂ ਚੱਲੀ ਨਹੀਂ ਲਾਈਟ ਤਾਂ।
ਹਾਂ, ਲਾਈਟ ਤਾਂ ਪਹਿਲੇ ਹੀ ਚੱਲਦੀ ਸੀ।
ਨਾ ਫਿਰ ਪੱਖਾ ਉਹ ਕਰ ਰਿਹਾ ਸੀਗਾ। ਇਹ ਆ ਦੇਖ, ਜੇ ਤਾਂ ਮੈਂ ਉਦੋਂ ਜਦੋਂ ਲਾਈਟ ਗਈ ਹੈਗੀ ਮੈਂ
ਪੱਖਾ ਤਾਂ ਚੱਲਦਾ ਗਾ, ਪੱਖਾ ਵੀ ਚੱਲਦਾ ਗਾ, ਉਹ ਟੋਕੇ ਵਾਲੀ ਮਸ਼ੀਨ ਵੀ ਚੱਲਦੀ ਆ, ਇਕੱਲੀ ਲਾਈਟ ਨਹੀਂ ਚੱਲਦੀ।
ਫਿਊਜ਼ ਹੋ ਗਿਆ ਤਾਂ ਫਿਰ।
ਨਾ ਨਾ, ਫਿਊਜ਼ ਤਾਂ ਹੈ ਨਹੀਂ ਇਹ।
ਚੱਲ।
ਤੁਹਾਨੂੰ ਫਿਊਜ਼ ਆ ਗਿਆ ਹੈ? ਹੈ ਫਿਊਜ਼ ਨਹੀਂ ਹੈਗਾ, ਉਹ ਲਾਈਟ ਹੀ ਖਰਾਬ ਹੋ ਗਈ ਇਹਦੀ ਕੋਈ ਤਾਰ।
ਚਲੋ ਜੀ, ਮੰਮਾ ਜੀ ਨੇ ਗੋਹੇ ਦੀਆਂ ਢੇਰੀਆਂ ਵੀ ਲਾਤੀਆਂ ਤੇ ਹੁਣ ਜਿਹੜਾ ਟਾਈਮ ਹੈਗਾ ਸਹੀ 7 ਵੱਜ ਗਏ ਤੇ ਇਸ ਤੋਂ ਬਾਅਦ ਰੋਟੀ ਦਾ ਕੰਮ ਸ਼ੁਰੂ ਹੋ ਜਾਊਗਾ, ਰੋਟੀ ਬਣਾਉਣਗੇ। ਤੇ ਚਲੋ ਜੀ, ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਵਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਵਲੌਗ the and ਆਪਾਂ ਇੱਥੇ ਕਰਦੇ ਹਾਂ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।